Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅ, ਦੋਸਤੋ, ਜ਼ਿਲ੍ਹਾ ਤਰਨਤਾਰਨ ਦਾ ਕਸਬਾ ਏ ਅ, ਪੱਟੀ। ਜਦੋਂ ਅਸੀਂ ਪੱਟੀ ਥਾਣੀ ਲੰਘਦੇ ਪਏ ਹਾਂ ਤਾਂ ਇੱਕ ਸਾਨੂੰ ਬਜ਼ੁਰਗ, ਅ, ਜਿਹਦੀ ਉਮਰ ਕਰੀਬ ਪਝੱਤਰ ਛਿਹੱਤਰ ਸਾਲ ਦੇ ਕਰੀਬ ਉਮਰ ਹੈ, ਤੇ ਉਹ ਕਲੰਡਰ ਵੇਚਦਾ ਪਿਆ ਸੀ। ਸਾਡੀ ਨਿਗਾਹ ਉਸ ਬਜ਼ੁਰਗ ਤੇ ਪੈ ਗਈ ਤੇ ਅੱਜ ਅਸੀਂ ਉਸ ਬਜ਼ੁਰਗ ਦੇ ਨਾਲ ਕੁਝ ਗੱਲਾਂ ਵੀ ਕਰਾਂਗੇ ਤਾਂ ਜਾਣਾਂਗੇ ਕਿ ਬਜ਼ੁਰਗ ਦੇ ਹਾਲਾਤ ਕੀ ਨੇ ਤੇ ਕੀ ਇਹੋ ਜਿਹੀ ਮਜਬੂਰੀ ਏ ਜੇ ਅ, ਕਿ ਪਝੱਤਰ ਸਾਲ ਦੀ ਉਮਰ ਦੇ ਵਿੱਚ ਅ, ਸੜਕਾਂ ਤੇ, ਸਕੂਲਾਂ ਦੇ ਵਿੱਚ ਜਾਂ ਥਾਣਿਆਂ 'ਚ ਜਾਂ ਕਚਹਿਰੀਆਂ ਦੇ ਵਿੱਚ ਉਹਨਾਂ ਨੂੰ ਅ, ਕੈਲੰਡਰ ਵੇਚਣੇ ਪੈ ਰਹੇ ਨੇ। ਆਓ, ਸਾਡੇ ਨਾਲ ਉਹ ਬਜ਼ੁਰਗ ਮੌਜੂਦ ਨੇ, ਉਹਨਾਂ ਦੇ ਕੋਲੋਂ ਆਪਾਂ ਸਾਰੀ ਜਿਹੜੀ ਜਾਣਕਾਰੀ ਆ ਆਪਾਂ ਲੈਂਦੇ ਆ। ਬਜ਼ੁਰਗੋ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਜੋ?
ਰੂੜੇ ਅਸਲ ਮੇਰਾ ਪਿੰਡ ਹੈ ਜੀ, ਗੁਰਦੀਪ ਸਿੰਘ ਮੇਰਾ ਨਾਮ।
ਅ, ਬਜ਼ੁਰਗੋ, ਕੀ ਇਹੋ ਜਿਹੀ ਜਿਹੜੀ ਮਜਬੂਰੀ ਆ ਕਿ ਤੁਹਾਨੂੰ ਇਸ ਉਮਰ ਦੇ ਵਿੱਚ ਕੜਾਕੇ ਦੀ ਠੰਡ ਦੇ ਵਿੱਚ ਤੁਹਾਨੂੰ ਕੈਲੰਡਰ ਵੇਚਣੇ ਪੈ ਰਹੇ ਨੇ?
ਮਜਬੂਰੀ ਸਾਨੂੰ ਜ਼ਿਆਦਾ ਕੋਈ ਨਹੀਂ ਜੀ। ਸਾਡਾ ਨਾ ਸ਼ੁਰੂ ਤੋਂ ਹੀ ਕੰਮ ਹੀ ਇਹੋ ਜਿਹਾ ਬਣਿਆ, ਜਿਹੜਾ ਬੰਦਾ ਵਿਹਲੜ ਹੁੰਦਾ ਨਾ, ਉਹਨੂੰ ਵਿਹਲੇ ਰਹਿਣ ਦਾ ਹੀ ਝੱਸ ਪਿਆ ਹੁੰਦਾ। ਉਹ ਬਹਾਨੇ ਲਾਈ ਜਾਂਦਾ, ਲੱਤ ਦੁਖਦੀ, ਬਾਂਹ ਦੁਖਦੀ, ਉਹ ਹੁੰਦਾ, ਆਹ ਹੁੰਦਾ। ਇਹ ਕਰਕੇ ਅਸੀਂ ਸ਼ੁਰੂ ਤੋਂ ਹੀ ਕੰਮ ਕਰਦੇ ਹਾਂ ਅਤੇ ਸਾਨੂੰ ਕੰਮ ਕਰਨ ਤੋਂ ਜਰਾ ਵੀ ਝਾਕਾ ਨਹੀਂ ਗਾ। ਅਸੀਂ ਕੰਮ ਕਰਕੇ ਹੀ ਖੁਸ਼ ਹਾਂ। ਜੇ ਅਸੀਂ ਕੰਮ ਕਰੀਏ ਤਾਂ ਸਾਨੂੰ ਕੋਈ ਇਹੋ ਜਿਹੀ ਤੰਗੀ ਤਕਲੀਫ ਨਹੀਂ ਆਉਂਦੀ। ਕੰਮ ਕਰਨ ਦੇ ਨਾਲ ਦੋ ਤਿੰਨ ਫਾਇਦੇ ਹੁੰਦੇ ਆ। ਇੱਕ ਤਾਂ ਸਾਰੀ ਦਿਹਾੜੀ ਘੁੰਮ ਫਿਰਨਾ, ਤੰਦਰੁਸਤੀ, ਦੇਹ ਵੀ ਤੰਦਰੁਸਤ ਰਹਿੰਦੀ ਆ। ਦੂਜਾ ਕਿਸੇ ਦੇ ਗਾੜੀ ਕੋਈ ਮਿੰਨਤ ਤਰਲਾ ਨਹੀਂ ਕਰਨਾ ਪੈਂਦਾ, ਪੁੱਤ ਗਾੜੀ, ਨੂੰਹ ਗਾੜੀ ਵੀ ਸਾਨੂੰ ਪੈਸੇ ਦਿਓ। ਸਾਰੀ ਦਿਹਾੜੀ ਘੁੰਮਦਾ ਫਿਰਦਾ, ਨਾਲੇ ਸਰੀਰ ਦੇ ਤੰਦਰੁਸਤੀ ਮਿਲਦੀ ਆ ਅਤੇ ਨਾਲੇ ਸਾਡੀ ਪੇਟ ਸੇਵਾ ਦੇ ਨਾਲੇ ਦੇਸ਼ ਸੇਵਾ, ਨਾਲੇ ਆਹ ਜਿਹੜੀਆਂ ਨਾ ਸਕੂਲਾਂ ਦੇ ਵਿੱਚੋਂ ਛੱਡ ਗਏ ਲੋਕ ਆਹ ਚੀਜ਼ਾਂ, ਇਹ ਪਹੁੰਚਦੇ ਜਾਂ ਸਕੂਲਾਂ ਦੇ ਵਿੱਚ ਜਾਂਦੇ ਹਾਂ ਅਤੇ ਨਾਲੇ ਸਾਨੂੰ ਇਹਦੇ ਵਿੱਚ ਪੁੰਨ, ਨਾਲੇ ਫਲੀਆਂ, ਨਾਲੇ ਸਾਡੀ ਜੇਬ 'ਚ ਕੋਈ ਨਾ ਕੋਈ ਮਾਇਆ ਪੈ ਜਾਂਦੀ ਆ ਅਤੇ ਨਾਲੇ ਇਹਦੀ ਸਾਡੀ ਦੇਸ਼ ਦੇ ਵਿੱਚ ਸੇਵਾ ਦਾ ਵਿੱਚ ਹਿੱਸਾ ਪੈ ਜਾਂਦਾ। ਇਹ ਕਰਕੇ ਅਸੀਂ ਕੰਮ ਕਰਕੇ ਖੁਸ਼ ਹਾਂ, ਅਸੀਂ ਵਿਹਲੇ ਰਹਿ ਕੇ ਨਹੀਂ ਖੁਸ਼। ਜਿਹੜੇ ਵਿਹਲੇ ਰਹਿ ਕੇ ਖੁਸ਼, ਉਹਨੂੰ ਬਹਾਨਿਆਂ ਦਾ ਨਹੀਂ ਘਾਟਾ ਅਤੇ ਸਾਨੂੰ ਬੇਸ਼ੱਕ ਤਾਪ ਵੀ ਚੜ੍ਹਿਆ ਹੋਵੇ ਅਤੇ ਅਸੀਂ ਤਾਂ ਵੀ ਤੁਰ ਪੈਂਦੇ ਹਾਂ ਅਤੇ ਦਿਹਾੜੀ ਲਾ ਕੇ ਹੀ ਆਉਂਦੇ ਹਾਂ।
ਅ, ਬਜ਼ੁਰਗੋ, ਘਰ ਦੇ ਹਾਲਾਤ ਕਿਹੋ ਜਿਹੇ ਨੇ? ਕਦੀ ਅ, ਕਿਸੇ ਆਪਣੇ ਬੱਚੇ ਨੇ ਨਹੀਂ ਕਿਹਾ ਕਿ ਪਾਪਾ, ਤੇਰੀ ਉਮਰ ਬਹੁਤ ਹੋ ਗਈ ਹੈ, ਹੁਣ ਤੂੰ ਘਰ ਬਹਿ ਕੇ ਅ, ਛਕ? ਕਿਹੋ ਜਿਹੇ ਹਾਲਾਤ ਨੇ ਤੇ ਅ, ਕਦੀ ਬੱਚਿਆਂ ਨੇ ਨਹੀਂ ਰੋਕਿਆ?
ਨਹੀਂ ਜੀ, ਬੱਚੇ ਮੇਰੇ ਜਿਹੜੇ ਆ ਕਿਰਤ ਕਮਾਈ ਕਰਕੇ ਰੋਟੀ ਖਾਂਦੇ ਆ, ਦਿਹਾੜੀ ਧੱਪੇ ਵਾਲੇ ਆ, ਕੋਈ ਮੁਲਾਜ਼ਮ ਨਹੀਂ ਗਾ, ਕਿਸੇ ਨੂੰ ਨੌਕਰੀ ਨਹੀਂ ਮਿਲੀ। ਇੱਕ ਨੇ ਬਾਰਾਂ ਕੀਤੀਆਂ ਸੀ, ਉਹ ਵੀ ਨੌਕਰੀ ਨਹੀਂ ਮਿਲੀ। ਇੱਕ ਨੇ ਦਸ ਕੀਤੀਆਂ, ਉਹਨੂੰ ਵੀ ਨੌਕਰੀ ਨਹੀਂ ਮਿਲੀ। ਇਹ ਦਿਹਾੜੀ ਦਿਹੂੜੀਆਂ ਕਰਕੇ ਵਿਚਾਰੇ ਉਹ ਗੁਜ਼ਾਰਾ ਕਰਦੇ ਆ। ਜੇ ਤੇ ਹੁਣ ਉਹ ਚੰਗੀਆਂ ਅਹੁਦਿਆਂ 'ਤੇ ਕਿਤੇ ਨੌਕਰੀ ਨਾ ਕਿਤੇ ਲੱਗੇ ਹੋਣ, ਤੀਹ ਚਾਲੀ ਹਜ਼ਾਰ, ਪੰਜਾਹ ਹਜ਼ਾਰ ਲੈਂਦੇ ਹੋਣ, ਫਿਰ ਤਾਂ ਮੈਨੂੰ ਆਖਣ ਵੀ ਬਹਿ ਜਾ। ਉਹਨਾਂ ਦਾ ਆਪ ਮਹਾਂ ਝੁਲਕਾ ਝਲਕੀ ਸਰਦੀ ਆ ਅਤੇ ਮੈਂ ਵੀ ਉਹਨਾਂ ਦੇ ਕਾਹਨੂੰ ਬੋਝ ਪਾਵਾਂ। ਜਿੰਨਾ ਚਿਰ ਸਿਹਤ ਚੱਲਦੀ ਆ, ਓਨਾ ਚਿਰ ਫਿਰ ਤੁਰ ਕੇ ਆਪਦੀ ਕਿਰਤ ਕਮਾਈ ਕਰਕੇ ਤੇ ਭੋਜਨ ਪਾਣੀ ਤਿਆਰ ਕਰਦੇ ਤੇ ਛਕਦੇ ਛਕਾਉਂਦੇ ਆ।
ਅ, ਬਜ਼ੁਰਗੋ, ਕਿੰਨੇ ਬੱਚੇ ਨੇ, ਕਿੰਨੇ ਵਿਆਹੇ ਨੇ ਤੇ ਕਿੰਨੇ ਵਿਆਹੁਣ ਵਾਲੇ ਨੇ?
ਤਿੰਨ ਬੱਚੇ ਆ ਜੀ, ਇੱਕ ਗੁੱਡੀ ਆ, ਸਾਰੇ ਵਿਆਹੇ ਆ, ਜੀਆ ਜੰਤ ਵਾਲੇ ਆ।
ਠੀਕ ਹੈ।
ਬੜੀ ਰੱਬ ਦੀ ਕਿਰਪਾ ਵਾ।
ਠੀਕ ਹੈ।
ਹਾਂਜੀ।
ਅ, ਬਜ਼ੁਰਗੋ, ਇਸੇ ਕਿਰਤ ਦੇ ਨਾਲ ਹੀ ਸਾਰੇ ਬੱਚੇ ਵਿਆਹੇ ਨੇ?
ਹਾਂਜੀ, ਇਹ ਕਿਰਤ ਕਰੀਦੀ ਆ ਨਾਲ ਜੀ, ਜਦੋਂ ਜ਼ੋਰ ਹੈਗਾ ਵਿੱਚ ਉਦੋਂ ਥੋੜ੍ਹੀ ਜ਼ਮੀਨ ਠੇਕੇ ਤੇ ਲੈ ਕੇ ਤੇ ਬੀਜ ਬਾਜ ਲਈਦੀ, ਆਪਦੀ ਜ਼ਮੀਨ ਤੇ ਹੈ ਨਹੀਂ ਗੀ।
ਅੱਛਾ।
ਹੁਣ ਸਰੀਰ ਕਮਜ਼ੋਰ, ਹੁਣ ਜ਼ਮੀਨ ਦਾ ਖਹਿੜਾ ਛੱਡਿਆ, ਹੁਣ ਨਿਰੇ ਸੜਕਾਂ ਤੇ ਹੀ ਆ।
ਅੱਛਾ ਜੀ।
ਹਾਂਜੀ, ਸਕੂਲ 'ਚ ਫਿਰ ਲਿਆ, ਸੜਕਾਂ 'ਤੇ ਫਿਰ ਲਿਆ, ਕਚਹਿਰੀਆਂ 'ਚ ਫਿਰ ਲਿਆ, ਥਾਣਿਆਂ 'ਚ ਫਿਰ ਕੇ, ਅਤੇ ਬੜੀ ਰੱਬ ਦੀ ਕਿਰਪਾ ਵਾ, ਮਹਾਰਾਜ ਨੇ ਤੰਦਰੁਸਤੀ ਦਿੱਤੀ ਆ, ਜ਼ਬਾਨ ਬੋਲਣ ਨੂੰ ਦਿੱਤੀ ਆ, ਕੰਨ ਸੁਣਨ ਨੂੰ ਦਿੱਤੇ ਆ, ਲੱਤਾਂ ਪੈਰ ਤੁਰਨ ਨੂੰ ਦਿੱਤੇ ਆ। ਅਸੀਂ ਰੱਬ ਨਾਲ ਬੜੇ ਖੁਸ਼ ਆ, ਰੱਬ ਨੇ ਸਾਨੂੰ ਬੜੀ ਵਧੀਆ ਜਾਇਦਾਦ ਦਿੱਤੀ ਆ। ਕਿਰਤ ਕਮਾਈ ਕਰਕੇ ਆਪਦਾ ਟਾਈਮ ਪਾਸ ਕਰਨ ਡਏ ਆ।
ਅ, ਜਦੋਂ ਤੁਹਾਡੇ ਜਿਹੜੇ ਹਾਣੀ ਨੇ, ਜਦੋਂ ਸੱਥ ਦੇ ਵਿੱਚ ਤੁਸੀਂ ਬੈਠਦੇ ਹੋਵੋਗੇ ਕਿਤੇ, ਜਦੋਂ ਕਿ- ਕਿਤੇ ਛੁੱਟੀ ਮਾਰ ਲੈਂਦੇ ਹੋਵੋਗੇ, ਸੱਥ ਦੇ ਵਿੱਚ ਬੈਠਦੇ ਹੋਵੋਗੇ, ਹਾਣੀਆਂ ਨੇ ਨਹੀਂ ਕਿਹਾ, ਫਲਾਣੇ ਸਿਆ ਹੁਣ ਕਿੰਨੀ ਤੇਰੀ ਉਮਰ ਹੋ ਗਈ, ਹੁਣ ਤੇ ਕੰਮ ਛੱਡ ਦੇ ਯਾਰ?
ਨਹੀਂ, ਕਹਿੰਦੇ ਆ ਕਈ ਵਾਰ ਨਾ, ਜੇ ਨਹੀਂ ਵੀ ਨਹੀਂ ਜਾਣਦੇ ਉਹ ਵੀ ਆਵਾਜ਼ ਮਾਰ ਕੇ ਮੈਨੂੰ, ਰਾਤ ਤੈਨੂੰ ਆਂਦਾ ਨਹੀਂ ਕੋਈ ਬਹਿ ਜਾ, ਤੇ ਮੈਂ ਕਿਹਾ ਵੀ ਨਹੀਂ ਆਂਦਾ, ਤੇ ਤੂੰ ਬਹਿ ਜਾ, ਤੇ ਮੈਂ ਉਹਨੂੰ ਆਖਿਆ ਵੀ ਤੇਰੇ ਨਾਲ ਮੇਰਾ ਕੋਈ ਦੁੱਖ ਆ?
ਹੂੰ।
ਅੰਦਰ ਤੁਸੀਂ ਨਵਾਂ ਸਾਈਕਲ ਲੈ ਕੇ ਸੁੱਟਦੇ ਨਾ ਤੂੜੀ ਵਾਲੇ ਅੰਦਰ, ਤੇ ਦੋ ਮਹੀਨਿਆਂ ਬਾਅਦ, ਤਿੰਨਾਂ ਮਹੀਨਿਆਂ ਬਾਅਦ ਵੇਖੋ ਤੇ ਜਾਮ ਹੋ ਜਾਂਦਾ, ਤੇ ਜੇ ਮੈਂ ਬਹਿ ਗਿਆ ਤੇ ਮੈਂ ਵੀ ਜਾਮ ਹੋ ਜਾਊਂਗਾ। ਤੇ ਬਾਹਰ ਮੈਂ ਘੁੰਮਦਾ ਫਿਰਦਾ ਸਕੂਲਾਂ ਦੇ ਵਿੱਚ, ਕਚਹਿਰੀਆਂ 'ਚ, ਥਾਣਿਆਂ 'ਚ, ਤਹਿਸੀਲਾਂ 'ਚ, ਤੇ ਨਾਲੇ ਮੇਰਾ ਕਿਰਤ ਕਮਾਈ ਦੇ ਨਾਲ ਕੋਈ ਖਰਚਾ ਵਰਚਾ ਬਣ ਜਾਂਦਾ, ਨਾਲੇ ਮੇਰੀ ਸਿਹਤ ਨੂੰ ਤੰਦਰੁਸਤੀ ਮਿਲ ਜਾਂਦੀ ਆ, ਤੇ ਅਰਮਾਨ ਨਾਲ ਥਕਾ ਥੱਕ ਜੀਦਾ, ਸੌਂ ਜਾਈਦਾ। ਤੇ ਫਿਰ ਉੱਠ ਕੇ ਲਾ ਲਾ ਲਾ, ਕਦੀ ਕਿਸੇ ਬ- ਬੱਸ 'ਤੇ ਚੜ੍ਹ ਗਏ, ਕਦੀ ਕਿਸੇ ਗੱਡੀ 'ਤੇ ਚੜ੍ਹ ਗਏ। ਟਾਈਮ ਪਾਸ ਬੜਾ ਵਧੀਆ, ਮਹਾਰਾਜ ਸਾਡੇ ਨਾਲ ਬੜਾ ਖੁਸ਼ ਆ, ਸਾਨੂੰ ਦੇਹ ਤੰਦਰੁਸਤੀ ਦਿੱਤੀ ਆ।
ਅ, ਬਜ਼ੁਰਗੋ, ਫਿਰ ਲਿਆਉਂਦੇ ਨੇ ਲਿਆਉਂਦੇ ਜੋ ਤੇ ਕਿੱਥੇ ਕਿੱਥੇ ਇਹ ਵੇਚਦੇ ਜੋ ਜਾਂ ਇੱਕੇ ਜਗ੍ਹਾ ਤੇ ਖਲੋ ਕੇ ਵੇਚਦੇ ਜੋ?
ਨਹੀਂ ਜੀ, ਇੱਕੇ ਥਾਂ ਨਹੀਂ ਜਾਈਦਾ। ਇਹ ਕਲੰਡਰ ਘਰੋਂ ਪਾ ਕੇ ਝੋਲੇ 'ਚ ਚੱਲ ਜੀਦਾ, ਕਦੀ ਖੀਵਿੰਡ ਚੱਲ ਜੀਦਾ, ਕਦੀ ਖਾਲੜਾ ਚੱਲ ਜੀਦਾ, ਕਦੀ ਖੇਮਕਰਨ ਚੱਲ ਜੀਦਾ, ਕਦੀ ਅਮਰਕੋਟ, ਕਦੀ ਕਿਤੇ, ਕਦੀ ਕਿਤੇ, ਕਦੀ ਚੋਹਲਾ ਸਾਹਿਬ, ਕਦੀ ਸਭਰਾਓ ਚੱਲ ਜੀਦਾ, ਕਦੀ ਹਰੀਕੇ, ਕਦੀ ਕਦੀ ਇੱਧਰ ਖਡੂਰ ਸਾਹਿਬ, ਕਦੀ ਗੋਇੰਦਵਾਲ ਸਾਹਿਬ, ਕਦੀ ਝਬਾਲ। ਇਸ ਤਰ੍ਹਾਂ ਘੁੰਮ ਫਿਰ ਕੇ ਹੀ ਕੰਮ ਚੱਲਦਾ ਹੈ, ਇੱਕੇ ਥਾਂ ਨਹੀਂ ਚੱਲਦਾ।
ਅੱਛਾ ਜੀ।
ਕਦੀ ਭਿੱਖੀਵਿੰਡ ਵੀ ਜਾਈਦਾ, ਖਾਲੜੇ ਵੀ ਜਾਈਦਾ।
ਤੇ ਬਜ਼ੁਰਗੋ, ਫਿਰ ਇਹ ਕਿੰਨੇ ਦਾ ਕੈਲੰਡਰ ਲਿਆਉਂਦੇ ਜੋ ਤੇ ਇਹਦੇ ਵਿੱਚੋਂ ਕੀ ਬਚਦਾ ਤੇ ਕਿੰਨੀ ਰੋਜ਼ ਦੀ ਦਿਹਾੜੀ ਪੈ ਜਾਂਦੀ ਆਪਾਂ ਨੂੰ?
ਦਿਹਾੜੀ ਨਹੀਂ ਜੀ ਇਹ ਤੇ ਅਸੀਂ ਗਿਣਦੇ, ਅਸੀਂ ਤੇ ਇਹ ਵੇਖਦੇ ਹਾਂ ਵੀ ਤੁਰਨ ਫਿਰਨ ਦਾ ਬਹਾਨਾ ਬਣਿਆ, ਪੰਜ ਸੱਤ ਰੁਪਈਏ ਚੋਂ ਮਿਲਦੇ ਆ, ਪਾਟੇ ਵੀ ਬੜੇ ਨਿਕਲਦੇ ਆ ਤੇ ਕਈ ਵਿੱਚ ਇਹਦੇ ਭਾੜਾ ਕਿਰਾਏ ਵਿੱਚ ਪੈਂਦਾ।
ਅੱਛਾ ਜੀ।
ਸਾਨੂੰ ਇੰਨੇ ਨਾਲ ਹੀ ਖੁਸ਼ੀ ਆ ਵੀ ਬਾਹਰ ਘੁੰਮਦੇ ਫਿਰਦੇ, ਆਪਦਾ ਦੇਹ ਤੰਦਰੁਸਤ ਆ ਤੇ ਟਾਈਮ ਪਾਸ ਕਰਦੇ। ਜੇ ਆਖੀਏ ਨਾ ਵੀ ਇਹਦੇ ਵਿੱਚੋਂ ਕੋਈ ਵੱਡਾ ਕੋਈ ਬਿਜ਼ਨਸ ਚਲਾ ਲਈਏ, ਉਹ ਹੈ ਨਹੀਂ ਗੱਲ, ਟਾਈਮ ਪਾਸ ਆ।
ਅੱਛਾ ਜੀ।
ਹਾਂਜੀ।
ਤੇ ਬਜ਼ੁਰਗੋ, ਘਰ ਨੋਵਾਂ ਦੇ ਨਾਲ ਚੰਗੀ ਬਣਦੀ ਹੈ ਕਿ ਜਾਂ ਕਦੇ ਤੂੰ ਤੂੰ ਮੈਂ ਮੈਂ ਵੀ ਹੋ ਜਾਂਦੀ ਏ?
ਨਹੀਂ ਜੀ, ਤੂੰ ਤੂੰ ਮੈਂ ਮੈਂ ਜੋਗਾ ਤੇ ਟਾਈਮ ਨਹੀਂ ਛੱਡੀ ਇਹਦੇ।
ਅੱਛਾ ਜੀ।
ਨਾ ਨਾ ਨਾ, ਸਵੇਰੇ ਨਿਕਲਵਾ ਤੇ ਸ਼ਾਮ ਨੂੰ ਜਾਣਾ।
ਅੱਛਾ ਜੀ।
ਤੇ ਜਦੋਂ ਬੂਹਾ ਲੰਘਣਾ, ਉਹਨਾਂ ਪਾਪਾ ਆ ਗਿਆ, ਪਾਪਾ ਆ ਗਿਆ। ਕਿਸੇ ਨਿਆਣੇ ਨੂੰ ਮੂੰਗਫਲੀ ਫੜਾਤੀ, ਕਿਸੇ ਨੂੰ ਬਿਸਕੁਟ ਫੜਾਤਾ।
ਅੱਛਾ।
ਉਹ ਆਪਣੇ ਥਾਂ ਖੁਸ਼, ਅਸੀਂ ਆਪਣੇ ਥਾਂ ਖੁਸ਼। ਤੇ ਥੱਕ ਜਾਈਦਾ, ਰੋਟੀ ਪਾਣੀ ਛਕਿਆ ਤੇ ਸੌਂ ਗਏ, ਦਿਨ ਫਿਰ ਉੱਠ ਕੇ ਕਾਰੋਬਾਰ ਦੇ।
ਫਿਰ ਜਦੋਂ ਤੁਸੀਂ ਘਰ ਜਾਂਦੇ ਹੋਵੋਗੇ ਬਜ਼ੁਰਗ, ਫਿਰ ਬੱਚੇ ਕਹਿੰਦੇ ਨੇ ਪਾਪਾ ਦੇ ਸਾਨੂੰ ਪੈਸਾ ਹੀ ਕੋਈ ਚੀਜ਼ ਖਾਣ ਵਾਸਤੇ ਲਿਆਉਣੀ ਆ, ਹੈ?
ਹਾਂ ਹਾਂ, ਹਾਂਜੀ ਹਾਂਜੀ ਹਾਂਜੀ
ਤੇ ਬੱਚਿਆਂ ਨੂੰ ਵੇਖ ਕੇ ਤੁਹਾਡਾ ਜਿਹੜਾ ਥਕੇਵਾਂ ਵੀ ਸਾਰੇ ਦਿਨ ਦਾ ਲਹਿ ਜਾਂਦਾ ਹੋਵੇਗਾ।
ਹਾਂਜੀ ਹਾਂਜੀ, ਇਹ ਬੜਾ ਖੁਸ਼ੀ ਵਾਲੀ ਗੱਲ ਹੈ ਜੀ। ਜਿਹਦੇ ਜੇ ਬਜ਼ੁਰਗਾਂ ਨੂੰ ਬੱਚਿਆਂ ਨੇ ਗਾਂਹ ਪਿਛਾਂਹ ਕਰਨਾ ਹੋਵੇ ਤੇ ਉਹਨਾਂ ਨੇ ਬੱਚਿਆਂ ਨੇ ਆਖੇ ਨਹੀਂ ਲੱਗਣਾ ਤੇ ਬੜਾ ਮੁਸ਼ਕਿਲ ਆਊਗੀ।
ਹੂੰ ਹੂੰ
ਹੁਣ ਅਸੀਂ ਸਾਰੀ ਜਿਹੜੀ ਬਾਹਰ ਘੁੰਮਦੇ ਫਿਰਦੇ ਹਾਂ ਤੇ ਬੱਚਿਆਂ ਵਾਸਤੇ ਦੁਕਾਨ ਨੂੰ ਮੂੰਗਫਲੀ ਖੜੀਏ, ਬਿਸਕੁਟ ਖੜੀਏ, ਕੋਈ ਚੀਜ਼ ਖਾਣ ਨੂੰ ਖੜੀਏ, ਤੇ ਬੱਚੇ ਮਾਰਦੇ ਛਾਲਾਂ ਆਉਂਦੇ ਆ, ਉਹਨਾਂ ਨੂੰ ਦੇਈਦਾ ਖਾਣ ਨੂੰ, ਉਹ ਵੀ ਖੁਸ਼ ਤੇ ਅਸੀਂ ਵੀ ਖੁਸ਼।
ਹੂੰ ਅੱਛਾ ਜੀ।
ਹਾਂਜੀ, ਬਈਆਂ ਬਵਾਂਗੇ ਫਿਰ ਅਸੀਂ ਬੁਰੇ ਲੱਗਾਂਗੇ।
ਹੂੰ
ਕਿਸੇ ਨੂੰ ਆਖਾਂਗੇ ਤੁਸੀਂ ਭਾਂਡੇ ਨਹੀਂ ਮਾਂਜੇ ਚੱਜ ਨਾਲ, ਕਿਸੇ ਨੂੰ ਆਖਾਂਗੇ ਤੂੰ ਦਿਨੇ ਬੱਤੀ ਜਗਾਈ ਆ, ਕਿਸੇ ਨੂੰ ਆਖਾਂਗੇ ਤੁਸੀਂ ਭਾਂਡੇ ਰੇਤ ਨਾਲ ਮਾਂਜੋ, ਸੁਆਹ ਨਾਲ ਮਾਂਜੋ, ਸਰਫ ਨਾਲ ਨਾ ਮਾਂਜੋ, ਬਿਮਾਰੀਆਂ ਪੈਂਦੀਆਂ। ਤੇ ਉਹਨਾਂ ਕੁੜੱਤਣ ਮਨਾਉਣੀ ਆ ਵੀ ਅਸੀਂ ਜਿਹੜੇ ਆਰੇ ਲੱਗੇ ਸਾਨੂੰ ਕਿਉਂ ਢਾਉਂਦਾ।
ਹੂੰ
ਇਹ ਕਰਕੇ ਨਾ ਬਾਹਰ ਜ਼ਿਆਦਾ ਸਮਾਂ ਕੱਢੀਦਾ, ਘਰ ਥੋੜ੍ਹਾ।
ਤੇ ਬਜ਼ੁਰਗੋ, ਜੀਵਨ ਸਾਥੀ ਹੈਗੇ ਨੇ ਕਿ ਜਾਂ ਉਹ ਅ, ਰੱਬ ਨੂੰ ਪਿਆਰੇ ਹੋ ਗਏ ਨੇ?
ਇਹ ਚੱਲ ਗਏ ਰੱਬ ਰੱਬ ਨੂੰ ਪਿਆਰੇ ਹੋ ਗਏ।
ਅੱਛਾ, ਕਿੰਨਾ ਸਮਾਂ ਹੋ ਗਿਆ ਏ?
ਹੋ ਹੀ ਗਏ ਪੰਜ ਛੇ ਸਾਲ।
ਠੀਕ ਹੈ। ਤੇ ਕਮੀ ਮਹਿਸੂਸ ਨਹੀਂ ਹੋਈ ਜਦੋਂ ਜੀਵਨ ਸਾਥੀ ਇਸ ਦ- ਅ, ਜਹਾਨ ਤੋਂ ਚਲ ਗਿਆ?
ਇਹ ਵੇਖੋ ਜੀ, ਜਾਣਾ ਆਉਣਾ ਬਣਿਆ ਵਾ, ਜਾਣਾ ਹੀ ਹੈ, ਚਾਹੇ ਉਹ ਪਹਿਲੋਂ ਚੱਲ ਜਾਂਦੇ ਜਾਂ ਮੈਂ ਪਹਿਲੋਂ ਚੱਲ ਜਾਂਦਾ। ਤੇ ਬੜੀ ਰੱਬ ਦੀ ਕਿਰਪਾ ਵਾ, ਜੇ ਨੂੰਹਾਂ ਰੋਟੀ ਪਾਣੀ ਪਕਾਉਂਦੀਆਂ ਤੇ ਛਕਦੇ ਛਕਾਉਂਦੇ ਆ। ਬਾਕੀ ਇਹ ਗੱਲ ਸੋਚ ਵਿਚਾਰਨ ਤੇ ਉਦੋਂ ਆਊਗੀ ਜਦੋਂ ਬਹਿ ਜਾਂਗੇ।
ਹੂੰ
ਹਾਲ ਦੀ ਘੜੀ ਤੇ ਪਾਪਾ ਪਾਪਾ ਹੁੰਦੀ ਆ, ਉਹ ਕੋਈ ਨਾ ਕੁਝ।
ਠੀਕ ਹੈ। ਪਾਪਾ ਪਾਪਾ ਤੇ ਤਾਂ ਹੁੰਦੀ ਨਾ ਜਦੋਂ ਸ਼ਾਮ ਨੂੰ ਤੁਸੀਂ ਜਾਂਦੇ ਜੋ ਤੇ ਪਾਪਾ ਕੀ ਲਿਆਂਦੇ ਸਾਨੂੰ ਖਾਣ ਵਾਸਤੇ, ਤੇ ਜਦੋਂ ਤੁਸੀਂ ਘਰ ਬਹਿ ਗਏ ਤੇ ਫੇਰ ਪਾਪਾ ਪਾਪਾ ਕਿੱਥੋਂ ਹੋਣੀ ਆ?
ਹਾਂਜੀ ਹਾਂਜੀ, ਨਾ ਨਾ ਨਾ, ਫਿਰ ਨਾ ਰਾਜ ਸੁੱਕਦਾ ਜਾਂ ਕਿਤੇ ਗਲੋਂ ਲਾਓ, ਕਿਤੇ ਬਾਹਰ ਕਿਤੇ ਬਹੋ, ਫਿਰ ਤਾਂ ਇਹੋ ਕੁਝ ਹੋਣਾ।
ਹੂੰ ਹਾਂ ਹਾਂ, ਬਿਲਕੁਲ ਬਿਲਕੁਲ।
ਮੈਂ ਉਹਨਾਂ ਨੂੰ ਬੁਰਾ ਲੱਗਣਾ, ਉਹਨਾਂ ਮੈਨੂੰ ਬੁਰੇ ਲੱਗਣਾ।
ਹੂੰ
ਹੁਣ ਉਹ ਵੀ ਖੁਸ਼ ਤੇ ਮੈਂ ਵੀ ਖੁਸ਼।
ਤੇ ਬਜ਼ੁਰਗੋ, ਲਾਸਟ ਦੇ ਵਿੱਚ ਉਹਨਾਂ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੋ ਜਿਹੜੇ ਕੰਮ ਕਰਕੇ ਖੁਸ਼ ਨਹੀਂ ਹੈਗੇ? ਕਈ ਤੇ ਪੜ੍ਹ ਲਿਖ ਕੇ ਕਹਿੰਦੇ ਕਿ ਅਸੀਂ ਬਾਹਰ ਚੱਲ ਜਾਣਾ, ਇੱਥੇ ਪੰਜਾਬ 'ਚ ਕੰਮ ਨਹੀਂ ਹੈਗਾ, ਤੇ ਕਈ ਜਿਹੜੇ ਪੰਜਾਬ ਦੇ ਵਿੱਚ ਰਹਿ ਕੇ ਵੀ ਨਹੀਂ ਕੰਮ ਕਰਨਾ ਚਾਹੁੰਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਕੰਮ ਹੈਗਾ ਜੀ, ਕੰਮ ਕਰਕੇ ਨਹੀਂ ਲੋਕ ਖੁਸ਼।
ਹੂੰ
ਹੁਣ ਵੇਖੋ, ਜਿਹੜਾ ਬੇਜ਼ਮੀਨਾ ਉਹ ਤੇ ਕੋਈ ਮਾਰ ਕੇ ਤਰਲਾ ਤੁਰਲਾ ਬਾਹਰ ਚੱਲ ਜਾਏ, ਮੇਰਾ ਕਾਰੋਬਾਰ ਨਹੀਂ।
ਹੂੰ
ਮੇਰੇ ਹਿਸਾਬ ਨਾਲ ਜਿਹਦੇ ਕੋਲ ਦੋ ਢਾਈ ਕਿੱਲੇ ਵੀ ਜ਼ਮੀਨ ਹੈਗੀ ਹੈ ਨਾ, ਤਿੰਨ ਕਿੱਲੇ ਵੀ ਹੈਗੀ ਆ, ਉਹ ਕੰਮ ਕਾਰ ਕਰੇ ਤੇ ਵਧਾ ਵਧੀਆ ਰੋਟੀ ਪਾਣੀ ਖਾ ਸਕਦਾ।
ਹੂੰ ਹੂੰ ਹੂੰ
ਹਾਂਜੀ,
ਅ, ਮੈਨੂੰ ਇੱਕ ਗੱਲ ਚੇਤੇ ਆ ਗਈ, ਤੁਸੀਂ ਕਹਿ ਰਹੇ ਕਿ ਮੈਂ ਨੰਬਰਦਾਰ ਵੀ ਹਾਂ ਤੇ ਨੰਬਰਦਾਰੀ ਵੀ ਕਰਦਾ, ਤੇ ਅੱਜ ਕੱਲ੍ਹ ਦੇ ਜਿਹੜੇ ਨੰਬਰਦਾਰ ਨੇ ਉਹ ਤੇ ਕਚਹਿਰੀਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ ਬਹਿ ਕੇ ਹੀ ਮਹੀਨੇ ਦਾ ਪੰਜਾਹ ਸੱਠ ਹਜ਼ਾਰ ਰੁਪਈਆ, ਤੀਹ ਚਾਲੀ ਪੰਤਾਲੀ ਹਜ਼ਾਰ ਰੁਪਈਆ ਕਮਾ ਰਹੇ ਨੇ, ਤੇ ਤੁਸੀਂ ਕਲੰਡਰ ਵੇਚ ਰਹੇ ਜੋ।
ਇਹਦੇ ਵਿੱਚ ਇਹ ਹੈ ਜੀ, ਆਪਣੀ ਆਪਣੀ ਸੋਚ ਵਿਚਾਰ ਆ, ਜਿਹੜੇ ਬੰਦੇ ਮਹਾਰਾਜ ਲਾ ਦੇ। ਅਸੀਂ ਇਹ ਗੱਲ ਨਾਲ ਖੁਸ਼ ਹਾਂ ਵੀ ਕਿਰਤ ਕਰਕੇ ਰੋਟੀ ਖਾਈਏ, ਤੇ ਜੇ ਉੱਥੇ ਜਾ ਕੇ ਬਵਾਂਗੇ ਤੇ ਕਿਸੇ ਦੇ ਮੂੰਹ ਲੈ ਵੇਖਾਂਗੇ ਵੀ ਇਹ ਸਾਨੂੰ ਆਂਦਾ ਕੋਈ ਸਾਈਨ ਕਰਦੇ, ਫੋਟੋ ਲਵਾ ਦੇ ਤੇ ਕੋਈ ਸਾਨੂੰ ਖਾਣੇ ਪੀਣ ਨੂੰ ਦੇਊਗਾ, ਤੇ ਫਿਰ ਅਸੀਂ ਉਹਦੇ ਲਈ ਵੇਖ ਕੇ ਤੇ ਭੁੱਖੜ ਜਿਹੇ ਬਣ ਜਾਂਗੇ।
ਹੂੰ। ਹੂੰ।
ਆਹ ਜਿਹੜਾ ਨਜ਼ਾਰਾ ਨਾ, ਆਪਣੇ ਘਰੋਂ ਝੋਲਾ ਫੜੋ ਤੇ ਗੱਡੀਆਂ ਦੇ ਬਾਹਰ ਘੁੰਮੋ ਫਿਰੋ, ਇਹਦੇ ਨਾਲ ਦਾ ਉਹਦੇ 'ਚ ਨਜ਼ਾਰਾ ਨਹੀਂਗਾ।
ਠੀਕ ਹੈ।
ਇਹ 'ਚ ਆਜ਼ਾਦੀ ਆ, ਨਾਲੇ ਥੋੜ੍ਹਾ ਜਿਹਾ ਇੱਜ਼ਤ ਮਾਣ ਵੱਧ ਆ, ਉਹਦੇ 'ਚ ਭੁੱਖੜ ਜਿਹੇ ਜਾਪਾਂਗੇ।
ਹੂੰ ਹੂੰ। ਠੀਕ
ਇਹ ਕਰਕੇ ਅਸੀਂ ਉੱਥੇ ਬਹਿੰਦੇ ਨਹੀਂਗੇ। ਜੇ ਸਾਨੂੰ ਕੋਈ ਘਰ ਆਣ ਕੇ ਸੱਦਾ ਦੇਵੇ ਨਾ, ਔਰ ਨੰਬਰਦਾਰ ਜੀ ਜ਼ਮਾਨਤ ਕਰਾਉਣੀ ਆ, ਔਰ ਨੰਬਰਦਾਰ ਜੀ ਰਜਿਸਟਰੀ ਕਰਾਉਣੀ, ਉਹਦੇ ਨਾਲ ਜਾਈਦਾ, ਉਹਨੂੰ ਆਖੀਦਾ ਕੁਝ ਨਹੀਂ, ਉਹ ਆਪਣੇ ਆਪ ਹੀ ਆਂਦਾ, ਤੂੰ ਯਾਰ ਦਿਹਾੜੀਦਾਰ ਆ, ਫਿਰ ਤੁਰ ਕੇ ਮਿਹਨਤ ਕਰਦਾ, ਹਾਲ ਫੜ ਇੰਨੀ ਕੁ ਮਿਹਨਤ ਲੈ ਲਾ, ਜੇ ਦੇਤੀ ਤਾਂ ਵੀ ਠੀਕ ਹੈ, ਜੇ ਨਹੀਂ ਦਿੱਤੀ ਤਾਂ ਕੋਈ ਗੱਲ ਨਹੀਂ।
ਹੂੰ। ਅ, ਬਜ਼ੁਰਗੋ, ਨੰਬਰਦਾਰੀ ਕਰਦਿਆਂ ਕਿੰਨਾ ਕੁ ਸਮਾਂ ਹੋ ਗਿਆ ਏ?
ਹੋ ਹੀ ਗਿਆ ਚੌਦਾਂ ਪੰਦਰਾਂ ਸਾਲ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੇ ਉਹਨਾਂ ਨੌਜਵਾਨਾਂ ਨੂੰ ਇਹ ਮੈਸੇਜ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਮੈਂ ਨੌਜਵਾਨਾਂ ਨੂੰ ਤੇ ਇਹ ਕਹਾਂਗੇ ਵੀ ਤੁਸੀਂ ਕੰਮ ਕਾਰ ਕਰੋ। ਜੇ ਕੰਮ ਕਾਰ ਤੁਸੀਂ ਨਹੀਂ ਕਰਦੇ, ਤੁਹਾਨੂੰ ਆਦਤ ਪਈ ਆ ਝੂਠ ਮਾਰਨ ਦੀ, ਗਲਤ ਬਲਤ ਬੋਲੀ ਜਾਣਾ, ਮੇਰੀ ਲੱਤ ਦੁਖਦੀ ਆ, ਮੇਰੀਆਂ ਛਿੱਕਾਂ ਆਉਂਦੀਆਂ, ਮੈਂ ਨਹੀਂ ਬਾਹਰ ਜਾਣਾ।
ਹੂੰ ਹੂੰ। ਠੀਕ।
ਫਿਰ ਤੁਸੀਂ ਉਸੇ ਬੰਨੇ ਲੱਗੇ ਰਹੋ। ਜੇ ਤੁਹਾਨੂੰ ਪੈ ਗਈ ਹੈ ਕੰਮ ਕਰਨ ਦੀ ਆਦਤ, ਤੇ ਬੇਸ਼ੱਕ ਸਰੀਰ ਢਿੱਲਾ ਵੀ ਹੈ ਤੇ ਤੁਸੀਂ ਡਾਕਟਰ ਤੋਂ ਗੋਲੀ ਲੈ ਕੇ ਵੀ ਕੰਮ ਤੇ ਚੱਲ ਜਾਣਾ।
ਠੀਕ ਹੈ ਜੀ।
ਹਾਂਜੀ।
ਧੰਨਵਾਦ ਜੀ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ। ਇਹ ਸਨ ਅ, ਸ- ਅ, ਕੀ
ਗੁਰਦੀਪ ਸਿੰਘ।
ਗੁਰ- ਕੁਲਦੀਪ ਸਿੰਘ, ਬਾਬਾ ਗੁਰਦੀਪ ਸਿੰਘ। ਇਹ ਸਨ ਗੁਰਦੀਪ ਸਿੰਘ ਨੰਬਰਦਾਰ ਜੀ, ਜਿਹੜੇ ਸੜਕਾਂ ਤੇ ਅ, ਤੁਰ ਫਿਰ ਕੇ ਕਲੰਡਰ ਵੇਚਦੇ ਨੇ, ਕਿ ਜਿਹੜੇ ਅਕਸਰ ਹੀ ਸਾਡੇ ਬੱਚੇ ਜਿਹੜਾ ਅ, ਅੱਜ ਕੱਲ ਭੁੱਲਦੇ ਜਾ ਰਹੇ ਨੇ, ਜੋ ਵੀ ਆ ਊੜਾ ਐੜਾ ਹੈ ਜਾਂ ਜੋ ਭਾਰਤ ਦਾ ਨਕਸ਼ਾ ਹੈ, ਅ, ਬੱਚੇ ਜਿਹੜੇ ਨੇ ਇਹਨਾਂ ਤੋਂ ਕਾਫੀ ਵਾਂਝੇ ਹੋ ਚੁੱਕੇ ਨੇ। ਇਹ ਸਕੂਲਾਂ ਦੇ ਵਿੱਚ, ਤਹਿਸੀਲਾਂ ਦੇ ਵਿੱਚ, ਥਾਣਿਆਂ ਦੇ ਵਿੱਚ ਜਾ ਕੇ ਇਹ ਕੈਲੰਡਰ ਵੇਚਦੇ ਨੇ ਤੇ ਕਹਿੰਦੇ ਨੇ ਕਿ ਮੈਂ ਬਹੁਤ ਇਸੇ ਦੇ ਵਿੱਚ ਖੁਸ਼ ਹਾਂ, ਤੇ ਨਾਲ ਨੰਬਰਦਾਰੀ ਵੀ ਕਰਦੇ ਨੇ। ਦੋਸਤੋ, ਅੱਜ ਕੱਲ ਦੇ ਨੰਬਰਦਾਰ ਤੁਹਾਨੂੰ ਪਤਾ ਮੋਟੀਆਂ ਰਕਮਾਂ ਕਮਾ ਰਹੇ ਨੇ, ਪਰ ਉਹ ਕਹਿੰਦੇ ਕਿ ਨਹੀਂ, ਮੈਂ ਗੁਲਾਮ ਨਹੀਂ ਹੋਣਾ ਕਿਸੇ ਦੇ, ਮੈਂ ਇਸ ਟਾਈਮ ਤੇ ਆਜ਼ਾਦੀ ਦਾ ਆਨੰਦ ਮਾਣਦਾ ਪਿਆ ਤੇ ਆਜ਼ਾਦੀ ਦੇ ਨਾਲ ਘੁੰਮਦਾ ਫਿਰਦਾ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, ਤਰਨਤਾਰਨ।